ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ healthy vibe. ਅੱਜ ਦੇ ਟੌਪਿਕ ਵਿੱਚ ਗੱਲ ਕਰਾਂਗੇ alsi ਦੇ ਬੀਜਾਂ ਬਾਰੇ, ਜਿਸ ਨੂੰ Flaxseed ਔਰ ਬਲੈਕ ਸੀਡ ਦੇ ਨਾਮ ਨਾਲ ਵੀ ਜਾਣਿਆ ਜਾਂਦਾ ਹੈ। ਦੋਸਤੋ, ਵੈਸੇ ਤਾਂ alsi ਦੇ ਬੀਜਾਂ ਦਾ ਇਸਤੇਮਾਲ ਹਜ਼ਾਰਾਂ ਸਾਲਾਂ ਤੋਂ ਹੁੰਦਾ ਆਇਆ ਹੈ, ਬਟ ਪਿਛਲੇ ਕੁਝ ਸਾਲਾਂ ਤੋਂ alsi ਦੀ ਪਪੂਲੈਰਿਟੀ ਬਹੁਤ ਜ਼ਿਆਦਾ ਵੱਧ ਗਈ ਹੈ ਇਸ ਵਿੱਚ ਪਾਏ ਜਾਂਦੇ ਗੁਣਾਂ ਦੇ ਕਾਰਨ। ਤੁਸੀਂ ਜਾਣਦੇ ਹੋ ਕਿ ਇਜਿਪਟ ਵਿੱਚ ਸਭ ਤੋਂ ਪਹਿਲਾਂ Flaxseed ਮਤਲਬ alsi ਦੇ ਬੀਜਾਂ ਨੂੰ ਇਸਤੇਮਾਲ ਕਰਨਾ ਸ਼ੁਰੂ ਕੀਤਾ ਸੀ, ਤਾਂ ਇਸ ਨੂੰ ਐਜ਼ ਏ ਫੂਡ ਨਹੀਂ ਬਲਕਿ ਕੱਪੜਾ ਬਣਾਉਣ ਦੇ ਕੰਮ ਵਿੱਚ ਲਿਆ ਜਾਂਦਾ ਸੀ, ਮਤਲਬ alsi ਦੇ ਬੀਜਾਂ ਨਾਲ ਕੱਪੜਾ ਬਣਦਾ ਸੀ। ਸਲੋ ਸਲੋ ਸਾਇੰਟੀਫਿਕ ਰਿਸਰਚ ਹੁੰਦੀ ਗਈ, ਇਸ ਦੇ ਗੁਣਾਂ ਬਾਰੇ ਜਾਣਕਾਰੀ ਮਿਲਦੀ ਗਈ, ਲੋਕਾਂ ਨੇ ਇਸ ਨੂੰ ਇਸਤੇਮਾਲ ਕਰਨਾ ਸ਼ੁਰੂ ਕੀਤਾ, ਇਸ ਬਾਰੇ ਹੋਰ ਜਾਣਕਾਰੀ ਮਿਲਣ ਲੱਗੀ, ਤਾਂ ਜੋ ਪਤਾ ਲੱਗਾ ਕਿ ਇਸ ਦੇ ਬਹੁਤ ਸਾਰੇ ਹੈਲਥ ਬੈਨੀਫਿਟ ਹਨ ਔਰ ਇਹ ਅੱਜ ਸੁਪਰ ਫੂਡ ਵਿੱਚ ਆਉਂਦਾ ਹੈ। ਔਰ Flaxseed, ਜਿਵੇਂ ਨਾਮ ਤੋਂ ਪਤਾ ਲੱਗਦਾ ਹੈ, ਫਲੈਕਸ ਪਲਾਂਟ ਤੋਂ ਮਿਲਦੀ ਹੈ। Flaxseed ਤੋਂ ਜ਼ਿਆਦਾਤਰ ਫਾਇਦੇ ਇਸ ਲਈ ਨਹੀਂ ਮਿਲ ਪਾਉਂਦੇ ਕਿਉਂਕਿ ਕੋਈ ਵੀ ਚੀਜ਼ ਮਤਲਬ ਫੂਡ, ਉਸ ਨੂੰ ਖਾਣ ਦਾ ਤਰੀਕਾ ਹੁੰਦਾ ਹੈ। ਉਸ ਦੇ ਅਗਰ ਹੈਲਥ ਬੈਨੀਫਿਟ ਚਾਹੁੰਦੇ ਹੋ ਤਾਂ ਇਹ ਪਤਾ ਹੋਣਾ ਜ਼ਰੂਰੀ ਹੈ ਕਿ ਕਿਸ ਪਰਪਸ ਲਈ ਖਾ ਰਹੇ ਹੋ ਔਰ ਉਸ ਨੂੰ ਕਿਸ ਪਰਪਸ ਲਈ ਕਿਸ ਤਰੀਕੇ ਨਾਲ ਖਾਣਾ ਹੈ, ਪਤਾ ਹੋਣਾ ਬਹੁਤ ਜ਼ਰੂਰੀ ਹੈ। ਇਸ ਤਰ੍ਹਾਂ ਨਹੀਂ ਬਿਨਾਂ ਦੇਖੇ ਖਾ ਲਿਆ ਔਰ ਪਰਪਸ ਪੂਰਾ ਹੋ ਗਿਆ। ਔਰ ਜ਼ਿਆਦਾਤਰ ਆਪਾਂ ਕਿਸੇ ਤੋਂ ਸੁਣਦੇ ਹਾਂ, ਐਗਜ਼ਾਮਪਲ, weight ਘੱਟ ਕਰਨ ਲਈ Flaxseed ਖਾਓ, ਔਰ Flaxseed ਖਾਣ ਲੱਗੇ ਆਪਾਂ ਨੂੰ ਇਸ ਨੂੰ ਖਾਣ ਦਾ ਤਰੀਕਾ ਪਤਾ ਹੋਣਾ ਜ਼ਰੂਰੀ ਹੈ। ਜ਼ਿਆਦਾਤਰ Flaxseed ਦੇ ਫਾਇਦੇ ਘੱਟ ਔਰ ਨੁਕਸਾਨ ਉਸ ਟਾਈਮ ਹੁੰਦੇ ਹਨ ਜਦੋਂ ਆਪਾਂ ਨੂੰ ਇਸ ਦੇ ਖਾਣ ਦਾ ਤਰੀਕਾ ਨਹੀਂ ਪਤਾ ਹੁੰਦਾ। ਅੱਜ ਦੇ ਟੌਪਿਕ ਵਿੱਚ ਗੱਲ ਕਰਾਂਗੇ Flaxseed ਦੀ ਡੋਜ਼ ਬਾਰੇ, ਮਤਲਬ ਇੱਕ ਦਿਨ ਵਿੱਚ alsi ਦੇ ਬੀਜਾਂ ਨੂੰ ਕਿੰਨੀ ਮਾਤਰਾ ਵਿੱਚ ਖਾਣਾ ਚਾਹੀਦਾ ਹੈ, ਔਰ alsi ਦੇ ਬੀਜਾਂ ਦੀ ਤਾਸੀਰ ਬਾਰੇ, ਔਰ ਕਿਹੜੇ ਮੌਸਮ ਵਿੱਚ alsi ਦੇ ਬੀਜ ਖਾਣਾ ਬੈਸਟ ਹਨ, ਔਰ ਗੱਲ ਕਰਾਂਗੇ alsi ਦੇ ਬੀਜਾਂ ਦੇ ਨਿਊਟ੍ਰੀਸ਼ਨ ਫੈਕਟਸ ਬਾਰੇ, ਔਰ ਗੱਲ ਕਰਾਂਗੇ alsi ਦੇ ਬੀਜਾਂ ਨੂੰ ਕਿਸ ਤਰ੍ਹਾਂ ਖਾਣਾ ਚਾਹੀਦਾ, ਫਾਇਦੇ ਹੋਣ, ਔਰ ਕਿਹੜੇ ਟਾਈਮ ਖਾਣਾ ਚਾਹੀਦਾ, ਔਰ ਗੱਲ ਕਰਾਂਗੇ alsi ਦੇ ਬੀਜਾਂ ਦੇ ਫਾਇਦਿਆਂ ਬਾਰੇ, ਔਰ ਗੱਲ ਕਰਾਂਗੇ alsi ਦੇ ਬੀਜਾਂ ਦੇ ਨੁਕਸਾਨ, ਜਾਂ ਕਹਿ ਸਕਦੇ ਹਾਂ ਕਿੰਨਾਂ ਨੂੰ alsi ਦੇ ਬੀਜ ਨਹੀਂ ਖਾਣੇ ਚਾਹੀਦੇ। ਸਭ ਤੋਂ ਪਹਿਲਾਂ ਗੱਲ ਕਰਾਂਗੇ Flaxseed ਦੀ ਡੋਜ਼ ਬਾਰੇ, ਮਤਲਬ alsi ਦੇ ਬੀਜਾਂ ਨੂੰ ਇੱਕ ਦਿਨ ਵਿੱਚ ਕਿੰਨੀ ਮਾਤਰਾ ਵਿੱਚ ਖਾਣਾ ਚਾਹੀਦਾ, ਔਰ alsi ਦੇ ਬੀਜਾਂ ਦੀ ਤਾਸੀਰ ਬਾਰੇ, ਔਰ ਕਿਹੜੇ ਮੌਸਮ ਵਿੱਚ alsi ਦੇ ਬੀਜਾਂ ਨੂੰ ਖਾਣਾ ਬੈਸਟ ਹੈ। ਦੋਸਤੋ, alsi ਦੇ ਬੀਜਾਂ ਦੀ ਤਾਸੀਰ ਗਰਮ ਹੁੰਦੀ ਹੈ ਔਰ alsi ਦੇ ਬੀਜਾਂ ਨੂੰ ਇੱਕ ਦਿਨ ਵਿੱਚ 2 ਚਮਚ ਮਤਲਬ 20 ਗ੍ਰਾਮ ਖਾ ਸਕਦੇ ਹਾਂ, ਬਟ ਸਟਾਰਟਿੰਗ ਹਮੇਸ਼ਾ ਅੱਧੇ ਚਮਚ ਤੋਂ ਕਰੋ, ਮਤਲਬ 5 ਗ੍ਰਾਮ ਤੋਂ ਕਰੋ। ਸਲੋ ਸਲੋ ਇਸ ਦੀ ਡੋਜ਼ ਨੂੰ ਵਧਾ ਦਿਓ। ਔਰ ਦੋਸਤੋ, ਬੈਸਟ ਮੌਸਮ alsi ਦੇ ਬੀਜਾਂ ਨੂੰ ਖਾਣ ਦਾ ਸਰਦੀਆਂ ਦਾ, ਕਿਉਂਕਿ ਇਸ ਦੀ ਤਾਸੀਰ ਗਰਮ ਹੁੰਦੀ ਹੈ, ਬਟ ਗਰਮੀਆਂ ਵਿੱਚ ਵੀ ਖਾ ਸਕਦੇ ਹਾਂ, ਬਟ ਡੋਜ਼ ਨੂੰ ਹਾਫ ਕਰ ਦਿਓ, ਮਤਲਬ ਇੱਕ ਚਮਚ ਗਰਮੀਆਂ ਵਿੱਚ ਵੀ ਖਾ ਸਕਦੇ ਹਾਂ। ਹੁਣ ਗੱਲ ਕਰਦੇ Flaxseed alsi ਦੇ ਬੀਜਾਂ ਦਾ ਨਿਊਟ੍ਰੀਸ਼ਨ ਫੈਕਟਸ ਬਾਰੇ। alsi ਦੇ ਇੱਕ ਚਮਚ ਵਿੱਚ 37 calories, 1.5 gram protein, 2 gram carbs, 2.8 gram total fat, 1.9 gram fibre, ਜਿਸ ਵਿੱਚ 60 ਤੋਂ 80% ਸੋਲਿਊਬਲ ਫਾਈਬਰ ਔਰ 20 ਤੋਂ 40% ਅਨਸੋਲਿਊਬਲ ਫਾਈਬਰ ਪਾਇਆ ਜਾਂਦਾ। Vitamin B1, B6, B9, magnesium, potassium ਔਰ ਓਮੇਗਾ 3 ਔਰ ALA alpha ਲਾਈਨੋਲਿਕ ਐਸਿਡ ਪਾਇਆ ਜਾਂਦਾ ਹੈ। ਦੋਸਤੋ, ਹੁਣ ਗੱਲ ਕਰਦੇ alsi ਦੇ ਬੀਜ ਖਾਣ ਦਾ ਸਹੀ ਤਰੀਕਾ ਔਰ ਕਿਸ ਟਾਈਮ alsi ਦੇ ਬੀਜ ਨੂੰ ਖਾਈਏ ਕੀ ਫਾਇਦੇ ਹੋਣ।
ਬਹੁਤ ਸਾਰੇ ਲੋਕ alsi ਦੇ ਬੀਜ ਖਾਣ ਲੱਗਿਆਂ ਗਲਤੀ ਕਰਦੇ ਹਨ। ਉਹ alsi ਦੇ ਬੀਜ ਨੂੰ ਡਾਇਰੈਕਟ ਖਾ ਲੈਂਦੇ ਹਨ, ਮਤਲਬ ਸਾਬੂਤ ਖਾ ਲੈਂਦੇ ਹਨ। ਮਾਰਕੀਟ ਤੋਂ alsi ਦੇ ਬੀਜ ਲੈ ਕੇ ਆਏ ਔਰ ਉਸ ਨੂੰ ਸਾਬੂਤ ਖਾਣਾ ਸ਼ੁਰੂ ਕਰ ਦਿੱਤਾ। alsi ਦੇ ਬੀਜ ਦਾ ਬਾਹਰਲਾ ਕਵਰ alsi ਨੂੰ ਤੁਹਾਡੇ ਸਰੀਰ ਅੰਦਰ ਡਾਈਜੈਸਟ ਨਹੀਂ ਹੋਣ ਦਿੰਦਾ। ਜਿੰਨਾ ਮਰਜ਼ੀ ਚਬਾ ਕੇ ਖਾ ਲਓ, ਜਿੰਨਾ ਪ੍ਰੋਪਰ ਨਿਊਟ੍ਰੀਸ਼ਨ ਮਿਲਣਾ ਚਾਹੀਦਾ ਹੈ ਔਰ ਜਿੰਨਾ ਐਬਜ਼ੌਰਪਸ਼ਨ ਨਿਊਟ੍ਰੀਸ਼ਨ ਦਾ ਤੁਹਾਡੀ ਬਾਡੀ ਅੰਦਰ ਹੋਣਾ ਚਾਹੀਦਾ ਹੈ, ਨਹੀਂ ਹੋ ਪਾਉਂਦਾ, ਕਿਉਂਕਿ alsi ਦੇ ਬੀਜਾਂ ਦੇ ਕਵਰ ਵਿੱਚ ਫੈਟਿਕ ਐਸਿਡ ਹੁੰਦਾ ਹੈ। ਇਹ ਆਪਣੇ ਸਰੀਰ ਲਈ ਹਾਨੀਕਾਰਕ ਹੈ। ਸੋ ਇਸ ਨੂੰ ਡਿਸਟਰੋਏ ਕਰਨਾ ਜਾਂ ਨਸ਼ਟ ਕਰਨਾ ਬਹੁਤ ਜ਼ਰੂਰੀ ਹੈ। ਇਹ ਬੋਡੀ ਅੰਦਰ ਅਬਜ਼ੌਰਬ ਨਹੀਂ ਹੁੰਦਾ ਔਰ alsi ਦੇ ਬੀਜਾਂ ਦੇ ਗੁਣ ਆਪਾਂ ਨੂੰ ਨਹੀਂ ਮਿਲ ਪਾਉਂਦੇ। ਸੋ ਇਸ ਨੂੰ ਡਿਸਟਰੋਏ ਜਾਂ ਕਹਿ ਸਕਦੇ ਹਾਂ ਨਸ਼ਟ ਕਰਨ ਲਈ ਤੁਸੀਂ alsi ਦੇ ਬੀਜਾਂ ਨੂੰ ਪਾਣੀ ਵਿੱਚ ਕੁਝ ਟਾਈਮ ਭਿਉਂ ਕੇ ਰੱਖੋ, ਫਿਰ ਇਹਨਾਂ ਨੂੰ ਖਾਓ। ਫਿਰ ਤੁਸੀਂ ਓਟਸ, ਦਹੀਂ, ਸੈਲਡ ਵਿੱਚ ਮਿਲਾ ਕੇ ਖਾ ਸਕਦੇ ਹੋ। ਔਰ ਸੈਕਿੰਡ ਵੇ, ਤੁਸੀਂ alsi ਦੇ ਬੀਜਾਂ ਦੇ ਸਪਰਾਊਟ ਬਣਾ ਕੇ ਖਾ ਸਕਦੇ ਹੋ ਜਾਂ ਕਹਿ ਸਕਦੇ ਆ ਪੁੰਗਰਾ ਕੇ ਖਾ ਸਕਦੇ ਹੋ। ਇਸ ਤਰ੍ਹਾਂ ਖਾਣ ਨਾਲ alsi ਦੇ ਬੀਜਾਂ ਵਿੱਚ ਪ੍ਰੋਟੀਨ ਦੀ ਮਾਤਰਾ ਵੀ ਵੱਧ ਜਾਂਦੀ ਹੈ। alsi ਦੇ ਬੀਜਾਂ ਨੂੰ ਖਾਣ ਦਾ ਲਾਸਟ ਔਰ ਬੈਸਟ ਤਰੀਕਾ, alsi ਦੇ ਬੀਜਾਂ ਨੂੰ ਗਰਾਊਂਡ ਕਰਕੇ ਖਾਓ, ਮਤਲਬ ਪੀਸ ਕੇ ਪਾਊਡਰ ਫਾਰਮ ਵਿੱਚ ਖਾਓ। ਜਦੋਂ ਵੀ ਮਾਰਕੀਟ ਤੋਂ ਤੁਸੀਂ alsi ਦੇ ਬੀਜ ਲੈ ਕੇ ਆਓ, ਹਮੇਸ਼ਾ ਆਰਗੈਨਿਕ ਲੈ ਕੇ ਆਓ। ਔਰ ਫਿਰ alsi ਦੇ ਬੀਜਾਂ ਨੂੰ ਭੁੰਨ ਲਓ, ਮਤਲਬ ਰੋਸਟ ਕਰ ਲਓ। ਰੋਸਟ ਕਰਨਾ ਫੈਟਿਕ ਐਸਿਡ ਨਸ਼ਟ ਹੋ ਜਾਂਦਾ ਹੈ। ਫਿਰ ਇੱਕ ਵੀਕ ਵਿੱਚ ਜਿੰਨਾ ਖਾਣਾ ਓਨਾ ਤੁਸੀਂ ਗ੍ਰਾਈਂਡਰ ਵਿੱਚ ਪੀਸ ਕੇ ਪਾਊਡਰ ਫਾਰਮ 'ਚ ਬਣਾ ਲਵੋ ਔਰ ਕੋਸ਼ਿਸ਼ ਕਰਨਾ ਇੱਕ ਵੀਕ ਜਿੰਨਾ ਹੀ ਪੀਸਣਾ। ਇਹ ਜਲਦੀ ਖਰਾਬ ਹੋ ਜਾਂਦਾ ਹੈ ਕਿਉਂਕਿ alsi ਦੇ ਬੀਜ ਕਾਫੀ ਸੈਂਸਿਟਿਵ ਹੁੰਦੇ ਹਨ। ਸੋ ਪਾਊਡਰ ਬਣਾਉਣ ਤੋਂ ਬਾਅਦ ਕਿਸੇ ਡਾਰਕ ਕੱਚ ਦੇ ਏਅਰ ਟਾਈਟ ਕੰਟੇਨਰ ਜਾਂ ਜਾਰ ਵਿੱਚ ਰੱਖੋ, ਜਿਸ ਵਿੱਚ ਰੋਸ਼ਨੀ ਔਰ ਹਵਾ ਨਾ ਜਾਵੇ, ਔਰ ਇਸ ਜਾਰ ਨੂੰ ਫ੍ਰਿਜ ਵਿੱਚ ਰੱਖ ਦਿਓ। ਔਰ ਜਦੋਂ ਵੀ ਖਾਣਾ ਹੈ, ਇਸ ਦਾ ਇੱਕ ਚਮਚ ਤੁਸੀਂ ਸਮੂਦੀ, ਸ਼ੇਕ ਔਰ ਦੁੱਧ ਵਿੱਚ ਮਿਲਾ ਕੇ ਪੀ ਸਕਦੇ ਹੋ। ਹੁਣ ਗੱਲ ਕਰਦੇ alsi ਦੇ ਬੀਜ ਨੂੰ ਖਾਣ ਦਾ ਸਹੀ ਸਮਾਂ। ਵੈਸੇ ਤਾਂ alsi ਨੂੰ ਕਿਸੇ ਵੀ ਟਾਈਮ ਖਾ ਸਕਦੇ ਹੋ, ਬਟ ਅਗਰ ਹਾਰਮੋਨ ਇਨਬੈਲੈਂਸ ਜਾਂ ਤੁਸੀਂ weight ਤੋਂ ਕਾਫੀ ਪਰੇਸ਼ਾਨ ਹੋ, ਮਤਲਬ weight ਜ਼ਿਆਦਾ ਹੈ, ਤਾਂ ਤੁਸੀਂ ਸਵੇਰੇ ਖਾਲੀ ਪੇਟ ਜਾਂ ਬ੍ਰੇਕਫਾਸਟ ਵਿੱਚ ਖਾਓ। ਔਰ ਅਗਰ ਜ਼ਿਆਦਾ ਤਣਾਅ ਜਾਂ ਨੀਂਦ ਦੀ ਸਮੱਸਿਆ ਹੈ ਤਾਂ ਸੌਣ ਤੋਂ 1 ਜਾਂ 2 ਘੰਟੇ ਪਹਿਲਾਂ ਖਾਓ। ਦੋਸਤੋ, ਹੁਣ ਗੱਲ ਕਰਦੇ alsi ਨੂੰ ਖਾਣ ਦੇ ਕੀ ਫਾਇਦੇ ਹਨ। alsi ਤੁਹਾਡੀ ਕਬਜ਼ ਨੂੰ ਠੀਕ ਕਰਨ ਲਈ ਸਭ ਤੋਂ ਜ਼ਿਆਦਾ ਯੂਜ਼ਫੁਲ ਹੁੰਦੀ ਹੈ। ਅਗਰ ਤੁਹਾਨੂੰ ਪੁਰਾਣੀ ਕਬਜ਼ ਦੀ ਪ੍ਰੋਬਲਮ ਰਹਿੰਦੀ ਤਾਂ alsi ਤੁਹਾਡੇ ਲਈ ਬਹੁਤ ਹੀ ਜ਼ਿਆਦਾ ਹੈਲਪਫੁਲ ਹੋ ਸਕਦੀ ਹੈ। alsi ਦੇ ਅੰਦਰ ਬਹੁਤ ਜ਼ਿਆਦਾ ਫਾਈਬਰ ਪਾਇਆ ਜਾਂਦਾ ਹੈ। ਕਰੀਬ 2 ਚਮਚ alsi ਵਿੱਚ 4 ਗ੍ਰਾਮ ਫਾਈਬਰ ਮਿਲਦਾ ਹੈ ਔਰ ਜ਼ਿਆਦਾ ਫਾਈਬਰ ਸੋਲਿਬਲ ਫਾਈਬਰ ਹੁੰਦਾ ਹੈ। ਇਹ ਤੁਹਾਡੀ ਕਬਜ਼ ਨੂੰ ਦੂਰ ਕਰਨ ਵਿੱਚ ਹੈਲਪ ਕਰਦਾ ਹੈ। ਸੈਕਿੰਡ ਪੁਆਇੰਟ, ਕੋਲੇਸਟ੍ਰੋਲ ਲੈਵਲ ਨੂੰ ਘੱਟ ਕਰਨਾ। alsi ਅੰਦਰ ਓਮੇਗਾ 3 ਫੈਟੀ ਐਸਿਡ ਪਾਏ ਜਾਂਦੇ ਹਨ ਔਰ ਦੂਸਰਾ ਪੋਲੀ ਅਨਸੈਚੂਰੇਟਡ ਫੈਟੀ ਐਸਿਡ ਪਾਏ ਜਾਂਦੇ ਹਨ। ਇਹ ਦੋਨੋਂ ਚੀਜ਼ਾਂ ਤੁਹਾਡੀ ਬਾਡੀ ਅੰਦਰ HDL ਜੋ ਗੁੱਡ ਕੋਲੇਸਟ੍ਰੋਲ ਹੈ ਉਸ ਨੂੰ ਵਧਾਉਂਦਾ ਹੈ ਔਰ LDL bad cholesterol ਨੂੰ ਘਟਾਉਂਦਾ ਹੈ, ਮਤਲਬ ਕੋਲੇਸਟ੍ਰੋਲ ਨੂੰ ਲੈਵਲ ਵਿੱਚ ਰੱਖਦਾ ਹੈ ਔਰ ਓਵਰਆਲ ਹਾਰਟ ਹੈਲਥ ਲਈ ਕਾਫੀ ਬੈਨੀਫੀਸ਼ੀਅਲ ਹੁੰਦਾ ਹੈ। ਇਸ ਤੋਂ ਇਲਾਵਾ alsi ਦੇ ਬੀਜ ਕੈਂਸਰ ਤੋਂ ਪ੍ਰੋਟੈਕਟ ਕਰਦੇ ਹਨ। ਸਪੈਸ਼ਲੀ ਫੀਮੇਲ ਅੰਦਰ ਬ੍ਰੈਸਟ ਕੈਂਸਰ ਹੋਣ ਦੇ ਚਾਂਸ ਨੂੰ ਘਟਾਉਂਦਾ ਹੈ। Flaxseed ਯੂਟਰਸ ਦਾ ਕੈਂਸਰ ਹੁੰਦਾ ਹੈ, ਉਸ ਨੂੰ ਵੀ ਕਾਫੀ ਹੱਦ ਤੱਕ ਘੱਟ ਕਰਦੇ ਹਨ। Flaxseed weight loss ਕਰਨ ਵਿੱਚ ਵੀ ਹੈਲਪ ਕਰਦੇ ਹਨ। ਬਹੁਤ ਸਾਰੇ ਲੋਕ weight loss ਕਰਨ ਲਈ ਵੀ ਇਸ ਦਾ ਇਸਤੇਮਾਲ ਕਰਦੇ ਹਨ ਕਿਉਂਕਿ ਇਸ ਵਿੱਚ ਫਾਈਬਰ ਬਹੁਤ ਜ਼ਿਆਦਾ ਮਾਤਰਾ ਵਿੱਚ ਹੁੰਦਾ ਹੈ ਔਰ ਇਹ ਤੁਹਾਡੇ ਪੇਟ ਅੰਦਰ ਫੀਲਿੰਗ ਆਫ ਫੁੱਲਨੈਸ ਨੂੰ ਵਧਾਉਂਦਾ ਹੈ। ਮਤਲਬ flaxseed ਖਾਣ ਨਾਲ ਪੇਟ ਜ਼ਿਆਦਾ ਟਾਈਮ ਤੱਕ ਭਰਿਆ ਰਹਿੰਦਾ ਹੈ ਔਰ ਭੁੱਖ ਥੋੜੀ ਦੇਰ ਬਾਅਦ ਲੱਗਦੀ ਹੈ। Flaxseed ਅੰਦਰ ਐਂਟੀ ਫੰਗਲ ਪ੍ਰੋਪਰਟੀਜ਼ ਹੁੰਦੀਆਂ ਔਰ ਇਹ ਤੁਹਾਡੇ ਇਮਿਊਨ ਸਿਸਟਮ ਨੂੰ ਵੀ ਸਟਰੋਂਗ ਬਣਾਉਂਦਾ ਹੈ। Flaxseed ਦਿਮਾਗ ਦੀ ਸਿਹਤ ਨੂੰ ਸੁਧਾਰਦੇ ਹਨ। Flaxseed ਵਿੱਚ ਓਮੇਗਾ 3 ਫੈਟੀ ਐਸਿਡ ਭਰਪੂਰ ਮਾਤਰਾ ਵਿੱਚ ਪਾਏ ਜਾਂਦੇ ਹਨ, ਖਾਸ ਤੌਰ ਤੇ ALA ਅਲਫਾ ਲਾਈਨੋਲਿਕ ਐਸਿਡ ਪਾਇਆ ਜਾਂਦਾ ਹੈ, ਜੋ ਦਿਮਾਗ ਨੂੰ ਤੇਜ਼ ਔਰ ਤੰਦਰੁਸਤ ਰੱਖਣ ਵਿੱਚ ਹੈਲਪ ਕਰਦੇ ਹਨ। Flaxseed ਵਿੱਚ ਲਿਗਨਨ ਦੀ ਮਾਤਰਾ ਵਧੇਰੇ ਹੁੰਦੀ ਹੈ, ਸੋ ਜਿਨ੍ਹਾਂ ਦਾ ਵੀ ਹਾਰਮੋਨ ਇੰਬੈਲੈਂਸ ਹਨ, ਉਹ ਆਪਣੀ ਡਾਈਟ ਵਿੱਚ Flaxseed ਨੂੰ ਜ਼ਰੂਰ ਐਡ ਕਰਨ। Flaxseed ਤੁਹਾਡੀ ਬਾਡੀ ਅੰਦਰ ਇਨਸੂਲਿਨ ਸੈਂਸਿਟੀਵਿਟੀ ਨੂੰ ਵਧਾ ਦਿੰਦਾ ਹੈ। ਇਨਸੂਲਿਨ ਜੋ ਕਿ ਬੇਸਿਕਲੀ ਤੁਹਾਡੀ ਬਾਡੀ ਅੰਦਰ ਸ਼ੂਗਰ ਨੂੰ ਮੇਨਟੇਨ ਕਰਨ ਲਈ, ਉਸ ਦੇ ਲੈਵਲ ਨੂੰ ਘੱਟ ਰੱਖਣ ਲਈ ਰਿਸਪੌਂਸਿਬਲ ਹੁੰਦੀ ਹੈ। ਜਦੋਂ ਵੀ ਆਪਾਂ ਕੁਝ ਖਾਣਾ ਖਾਂਦੇ ਹਾਂ ਤਾਂ ਇਨਸੂਲਿਨ ਹੀ ਹੈ ਜੋ ਸਾਡੇ ਬਲੱਡ ਸ਼ੂਗਰ ਨੂੰ ਸੈੱਲ ਦੇ ਅੰਦਰ ਭੇਜਦਾ ਹੈ ਔਰ ਬਲੱਡ ਸ਼ੂਗਰ ਲੈਵਲ ਨੂੰ ਘੱਟ ਕਰਦਾ ਹੈ। ਟਾਈਪ 2 ਡਾਇਬਟੀਜ਼ ਵਿੱਚ ਇਨਸੂਲਿਨ ਦੀ ਕਮੀ ਹੁੰਦੀ ਹੈ ਜਾਂ ਇਨਸੂਲਿਨ ਦੀ ਸੈਂਸਿਟੀਵਿਟੀ ਘੱਟ ਹੋ ਜਾਂਦੀ ਹੈ, ਸੋ Flaxseed ਤੁਹਾਡੀ ਬਾਡੀ ਅੰਦਰ ਇਨਸੂਲਿਨ ਦੀ ਸੈਂਸਿਟੀਵਿਟੀ ਨੂੰ ਇੰਪਰੂਵ ਕਰਦੇ ਹਨ ਔਰ ਕਿਤੇ ਨਾ ਕਿਤੇ ਡਾਇਬਟੀਜ਼ ਵਿੱਚ ਵੀ ਹੈਲਪਫੁਲ ਹੁੰਦੀ ਹੈ। ਸੋ ਜਿਨ੍ਹਾਂ ਨੂੰ ਡਾਇਬਟੀਜ਼ ਦੀ ਪ੍ਰੋਬਲਮ ਹੈ, ਉਹ ਆਪਣੀ ਡਾਈਟ ਵਿੱਚ Flaxseed ਨੂੰ ਜ਼ਰੂਰ ਐਡ ਕਰਨ। ਔਰ ਲਾਸਟ ਹੁਣ ਗੱਲ ਕਰਦੇ ਹਾਂ ਕਿੰਨਾਂ ਨੂੰ Flaxseed ਨਹੀਂ ਖਾਣੀ ਚਾਹੀਦੀ। ਇੱਕ ਗੱਲ ਦਾ ਜ਼ਰੂਰ ਧਿਆਨ ਰੱਖੋ, Flaxseed ਖਾਂਦੇ ਟਾਈਮ ਪਾਣੀ ਜ਼ਿਆਦਾ ਪੀਓ। Flaxseed ਅੰਦਰ ਫਾਈਬਰ ਦੀ ਮਾਤਰਾ ਜ਼ਿਆਦਾ ਹੁੰਦੀ ਹੈ, ਸੋ Flaxseed ਖਾਂਦੇ ਸਮੇਂ ਪਾਣੀ ਜ਼ਿਆਦਾ ਪੀਓ। ਅਗਰ ਪਾਣੀ ਨਹੀਂ ਪੀਓਗੇ ਤਾਂ ਕਬਜ਼ ਦੀ ਪ੍ਰੋਬਲਮ ਹੋਰ ਵੱਧ ਸਕਦੀ ਹੈ। Flaxseed ਨੂੰ 2 ਚਮਚ ਤੋਂ ਜ਼ਿਆਦਾ ਨਾ ਖਾਓ। Flaxseed ਤੇ ਟੌਕਸਿਨ ਪਾਏ ਜਾਂਦੇ ਹਨ, ਸੋ Flaxseed ਨੂੰ ਹਮੇਸ਼ਾ ਭੁੰਨ ਕੇ ਜਾਂ ਪਾਣੀ ਵਿੱਚ ਭਿਉਂ ਕੇ ਖਾਓ। ਡਾਇਬਟੀਜ਼ ਜਾਂ ਲੋ ਬਲੱਡ ਪ੍ਰੈਸ਼ਰ ਦੀਆਂ ਦਵਾਈਆਂ ਲੈਂਦੇ ਸਮੇਂ alsi ਖਾਣ ਤੋਂ ਪਹਿਲਾਂ ਡਾਕਟਰ ਦੀ ਸਲਾਹ ਜ਼ਰੂਰ ਲਓ, ਕਿਉਂਕਿ ਇਸ ਨਾਲ ਸ਼ੂਗਰ ਲੈਵਲ ਹੋਰ ਵੀ ਘਟ ਸਕਦਾ ਹੈ। ਪ੍ਰੈਗਨੈਂਟ ਵੂਮਨ Flaxseed ਦਾ ਇਸਤੇਮਾਲ ਨਾ ਕਰਨ। ਕੋਈ ਵੀ ਸਰਜਰੀ ਹੋਈ ਹੋਵੇ ਜਾਂ ਹੋਣ ਵਾਲੀ ਹੋਵੇ ਤਾਂ ਇਸ ਨੂੰ ਨਾ ਖਾਓ। ਥਾਇਰਾਇਡ ਹੈ ਤਾਂ Flaxseed ਨੂੰ ਅਵੋਇਡ ਕਰੋ। ਅਗਰ Flaxseed ਲੈਣ ਤੋਂ ਬਾਅਦ ਐਲਰਜੀ ਹੁੰਦੀ ਹੈ ਤਾਂ ਇਸ ਨੂੰ ਅਵੋਇਡ ਕਰੋ। ਵੀਡੀਓ ਨੂੰ ਲਾਈਕ, ਸ਼ੇਅਰ ਔਰ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ।